ਸਤਿ ਸ਼੍ਰੀ ਅਕਾਲ ਜੀ ਪਟਿਆਲੇ ਵਾਲਿਓ, ਤੇ ਬਹੁਤ ਘੈਂਟ ਚੀਜ਼ ਆ ਗਈ ਤੁਹਾਡੇ। ਪਹਿਲਾਂ ਸਰਕਸ ਤਾਂ ਆਉਂਦੀ ਰਹਿੰਦੀ ਹੈ ਨਾ ਯੂਨੀਵਰਸਿਟੀ ਰੋਡ ਤੇ, ਤੇ ਆਹ ਬਹੁਤ ਘੈਂਟ ਚੀਜ਼ ਆਈ ਹੈ। ਤੇ Patiala Carnival ਨਾਮ ਹੈ ਤੇ ਸਿੰਗਾਪੁਰ ਏਅਰਲਾਈਨ ਦਾ ਜਹਾਜ਼ ਖੜਾ ਹੈ। ਵੈਸੇ ਤਾਂ ਇਹ ਡੁਪਲੀਕੇਟ ਬਣਾਇਆ ਹੈ, ਪਰ ਬਹੁਤ ਪਿਆਰੀ ਚੀਜ਼ ਬਣਾਈ ਹੈ ਇਹਨਾਂ ਨੇ। ਦੇਖੋ ਮਿਹਨਤ ਲੱਗੀ ਹੈ ਹਨਾ। ਤੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਇਹ ਕੀ ਸਿਸਟਮ ਹੈਗਾ। Patiala Carnival ਨਾਮ ਹੈ ਇਹਦਾ ਤੇ ਅੱਜ ਸੰਡੇ, ਅੱਜ ਵੀ ਜਾ ਸਕਦੇ ਹੋ। ਰੋਜ਼ ਖੁੱਲ੍ਹਿਆ ਹੁੰਦਾ ਵੈਸੇ ਤਾਂ, 4 ਵਜੇ ਮੇਲਾ ਸਟਾਰਟ ਹੋ ਜਾਂਦਾ। ਵੀਡੀਓ ਉਹਨਾਂ ਨਾਲ ਸ਼ੇਅਰ ਕਰ ਦਿਓ ਪਟਿਆਲੇ ਵਾਲਿਆਂ ਨਾਲ ਤੇ ਜ਼ਰੂਰ ਘੁੰਮ ਕੇ ਆਓ, ਬਹੁਤ ਘੈਂਟ ਚੀਜ਼ ਹੈ। ਤੇ ਆਹ ਸਭ ਤੋਂ ਵਧੀਆ ਐਕਸਪੀਰੀਅੰਸ ਤੁਹਾਨੂੰ ਦਿਖਾਉਂਦੇ ਹਾਂ। ਸਿਰਫ 40 ਰੁਪਏ ਟਿਕਟ ਹੈ ਇੱਕ ਜਾਣੇ ਦੀ, ਬੱਚਿਆਂ ਦੀ ਟਿਕਟ ਨਹੀਂ ਲੱਗਦੀ 5 ਸਾਲ ਤੱਕ। ਤੇ ਆਹ ਦੇਖੋ ਏਅਰ ਹੋਸਟੈਸ ਨੇ ਤੇ ਪ੍ਰੋਪਰ ਇਹਨਾਂ ਨੇ ਜਹਾਜ਼ ਦੀ Feeling ਬਣਾਈ ਹੋਈ ਹੈ ਪੂਰੀ ਐਨ। ਆਹ ਦੇਖੋ ਪਾਇਲਟ ਜੀ ਖੜ੍ਹੇ ਨੇ ਤੇ ਪੂਰਾ ਅੰਕਲ ਦੀ ਵੀ ਪਰਸਨੈਲਿਟੀ ਬੜੀ ਪਿਆਰੀ ਹੈ ਤੇ ਪਾਇਲਟ ਹੀ ਲੱਗ ਰਹੇ ਸੀਗੇ ਵੈਸੇ। ਆਹ ਦੇਖੋ ਜਿਵੇਂ ਫੋਟੋ ਲਾ ਰੱਖੀ ਹੈ ਤਾਂ ਲੋਕ ਇੱਦਾਂ ਫੋਟੋ ਖਿਚਾਉਂਦੇ ਨੇ। ਜਿੱਦਾਂ ਤੁਸੀਂ ਫੋਟੋ ਖਿਚਾਓਗੇ ਨਾ ਤਾਂ ਤੁਹਾਨੂੰ ਲੱਗੂਗਾ ਵੀ ਸੱਚੀਓ, ਦੂਜੇ ਬੰਦੇ ਨੂੰ ਇਹ ਲੱਗੂ ਕਿ ਜਹਾਜ਼ 'ਚ ਹੀ ਖੜ੍ਹੇ ਨੇ। ਤੇ ਆਹ ਦੇਖੋ ਅੰਕਲ ਦੀ ਪਰਸਨੈਲਿਟੀ ਤੇ ਆਹ ਦੇਖੋ ਯਾਰ ਮੇਲਾ। ਪਹਿਲਾਂ ਵੀ ਆਉਂਦੇ ਨੇ ਕਾਰਨੀਵਾਲ, ਬਟ ਇਹ ਜਿਹੜਾ ਇਹ ਬਹੁਤ ਅਲੱਗ ਹੈ ਤੇ ਇਹ ਜਿਹੜੀ ਕੰਪਨੀ ਹੈ ਪਹਿਲੀ ਵਾਰੀ ਆਈ ਹੈ। ਬਹੁਤ ਹੀ ਪਿਆਰੀਆਂ ਜਿਹੜੀਆਂ ਉੱਥੇ ਚੀਜ਼ਾਂ ਨੇ ਸੇਲ ਕਰਨ ਲਈ ਹੈ ਨਾ। ਤੇ ਆਹ ਜਿਹੜੀਆਂ ਦੇਖੋ ਤੁਸੀਂ ਲਾਈਟਸ ਨੇ ਹੈ ਨਾ, ਲਾਈਟ ਸ਼ੋਅ ਵੀ ਹੈ। ਬਹੁਤ ਵਧੀਆ ਚੀਜ਼ਾਂ ਨੇ। 40 ਰੁਪਏ 'ਚ ਐਂਟਰੀ ਹੈ, ਨਹੀਂ ਝੂਟੇ ਲੈਣੇ ਤਾਂ ਵੀ ਕੋਈ ਗੱਲ ਨਹੀਂ, 40 ਰੁਪਏ ਐਂਟਰੀ ਤਾਂ ਲੱਗਣੀ ਆ ਬਈ। ਚਲੋ ਇੰਨਾ ਕੁ ਤਾਂ ਚਲੋ ਬਣਦਾ ਵੀ, ਅਗਲੇ ਨੇ ਮਿਹਨਤ ਕਰੀ ਹੋਈ ਹੈ। ਤੇ ਆਹ ਗਲੀਚੇ ਦੇਖੋ, ਗਲੀਚੇ ਥੋੜ੍ਹੇ ਜਿਹੇ ਕੋਸਟਲੀ ਨੇ ਬਈ, ਸੱਚੀ ਗੱਲ ਹੈ। ਤੇ ਆਹ ਚੀਜ਼ਾਂ ਆ ਗਈਆਂ, ਦੇਸੀ ਦਵਾਈ ਨਬਜ਼ ਦੇਖ ਕੇ ਦੱਸਦੇ ਨੇ ਤੇ ਬਹੁਤ ਘੈਂਟ ਘੈਂਟ ਚੀਜ਼ਾਂ ਨੇਗੀਆਂ। ਪਟਿਆਲੇ ਵਾਲੇ ਭਰਾਵਾਂ ਨਾਲ ਸ਼ੇਅਰ ਕਰ ਦਿਓ ਆਪਣੇ ਰਿਸ਼ਤੇਦਾਰਾਂ ਨਾਲ ਕਿ ਸਾਨੂੰ ਵੀ ਘੁਮਾ ਕੇ ਲਿਆਓ, ਉਹ ਤਾਂ ਕਦੋਂ ਆਈਏ ਪਟਿਆਲੇ। ਤੇ ਪਟਿਆਲੇ ਵਾਲੇ ਵੀ ਬੇਨਤੀ ਹੈ ਜ਼ਰੂਰ ਜਾ ਕੇ ਆਇਓ, ਬਹੁਤ ਵਧੀਆ ਮਾਹੌਲ ਹੈ। ਅੱਜ ਤਾਂ ਐਤਵਾਰ ਆਪਾਂ ਤਾਂ ਹੀ ਪਾਈ ਹੈ। ਤੇ 4 ਵਜੇ ਸਟਾਰਟ ਹੋ ਜਾਂਦਾ ਤੇ ਰਾਤ ਨੂੰ 11 ਵਜੇ ਤੱਕ ਚੱਲਦਾ ਇਹ ਮੇਲਾ। ਤੇ ਜ਼ਰੂਰ ਦੇਖ ਕੇ ਆਇਓ, ਬੱਚਿਆਂ ਨੂੰ ਘੁਮਾ ਲਿਆਓ ਯਾਰ, ਟੈਨਸ਼ਨਾਂ ਬਹੁਤ ਨੇ, ਬੱਚਿਆਂ ਦਾ ਵੀ ਬਹੁਤ ਜ਼ਿਆਦਾ ਸਟ੍ਰੈਸ ਹੁੰਦਾ ਹੈਗਾ ਸਟੱਡੀ ਦਾ, ਤੇ ਉਹ ਚੀਜ਼ ਨੂੰ ਥੋੜ੍ਹਾ ਜਿਹਾ ਦੂਰ ਕਰੀਏ ਤਾਂ ਜ਼ਿਆਦਾ ਵਧੀਆ, ਕਿਉਂਕਿ ਅੱਜ ਦੇ ਸਮੇਂ 'ਚ ਦੇਖੋ ਹਾਰਟ ਅਟੈਕ ਹੈ ਨਾ, ਕਿੰਨਾ ਕੁਛ ਹੋ ਰਿਹਾ, ਤੇ ਇਹ ਚੀਜ਼ਾਂ ਉਹ ਚੀਜ਼ਾਂ ਦੂਰ ਲੈ ਜਾਂਦੇ ਨੇ। ਤੇ ਆਹ ਬੱਚਿਆਂ ਵਾਸਤੇ ਆ ਗਿਆ, ਦੇਖੋ ਬੱਚੇ ਖੁਸ਼ ਹੋ ਜਾਂਦੇ ਨੇ ਯਾਰ, ਤੁਹਾਡਾ ਵੀ ਥੋੜ੍ਹਾ ਜਿਹਾ ਦਿਮਾਗ ਸੈੱਟ ਆ ਜਾਂਦਾ ਹੈ ਨਾ। ਕਹਿਣ ਦਾ ਮਤਲਬ ਬਈ ਸਟ੍ਰੈਸ ਤੋਂ ਥੋੜ੍ਹਾ ਡਿਸਅਪੁਆਇੰਟ ਹੋ ਜਾਂਦੇ ਆਪਾਂ। ਤੇ ਆਹ ਸੂਟ ਆ ਗਏ ਇਹਨਾਂ ਦੇ, ਸੂਟ ਵੀ ਬਹੁਤ ਪਿਆਰੇ ਨੇ ਤੇ ਰੇਟ ਵੀ ਬਹੁਤ ਠੀਕ ਨੇ। ਤੇ ਇੱਕ ਸੇਲ ਹੈ ਇਹਨਾਂ ਦੇ ਇੱਥੇ, ਉਹ ਟੋਪ ਨੇ ਸਿਰਫ 100-100 ਰੁਪਏ 'ਚ ਟੋਪ ਨੇ। ਤੇ ਹੋਰ ਵੀ ਬਹੁਤ ਕੁਛ ਹੈ ਦੇਖਣ ਨੂੰ। ਤੇ ਅਚਾਰ ਦੀਆਂ ਆ ਗਈਆਂ, ਮਤਲਬ ਵਧੀਆ ਕਾਰਨੀਵਾਲ ਜਿੱਦਾਂ ਹੁੰਦਾ ਹੈ ਨਾ, ਤੇ ਝੂਟੇ ਵੀ ਕਾਫੀ ਨੇ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਫੋਲੋ ਕਰ ਲਿਓ ਹੋਰ ਵੀਡੀਓ ਲਈ। ਤੇ ਆਹ ਦੇਖੋ ਆਹ ਜਿਹੜਾ ਈਫਿਲ ਟਾਵਰ ਬਣਾਇਆ ਹੋਇਆ ਹੈਗਾ ਤੇ ਮਾਹੌਲ ਬਹੁਤ ਵਧੀਆ ਹੈ ਤੇ ਡੀਜੇ ਵੀ ਲੱਗਿਆ ਹੋਇਆ ਹੈਗਾ। ਆਹ ਦੇਖੋ ਸਟਾਰ ਲਾਈਟ ਆ ਗਈ। ਮੁੱਕਦੀ ਗੱਲ ਬਹੁਤ ਵਧੀਆ, ਜਾ ਕੇ ਤੁਸੀਂ ਆਉਂਗੇ ਤਾਂ ਤੁਹਾਨੂੰ ਪਤਾ ਲੱਗੂਗਾ। ਤੇ ਆਹ ਜਿਹੜੀ ਚੀਜ਼ ਆ, ਆਹ ਤਾਂ ਬਹੁਤ ਕਨਸੈਪਟ ਬਹੁਤ ਸੋਹਣਾ ਹੈ, ਇੱਕ ਵਾਰ ਜ਼ਰੂਰ ਜਾ ਕੇ ਆਇਓ ਯਾਰ। ਸਿਰਫ 40 ਰੁਪਏ ਟਿਕਟ ਹੈ, ਆਪਣੇ ਘਰਦਿਆਂ ਨੂੰ ਲੈ ਕੇ। ਤੇ ਇੱਧਰ ਪਟਿਆਲਾ ਰੋਡ, ਯੂਨੀਵਰਸਿਟੀ ਰੋਡ 'ਤੇ ਲੈਫਟ ਸਾਈਡ ਤੁਹਾਨੂੰ ਪਤਾ ਲੱਗ ਜੂ, ਜਹਾਜ਼ ਖੜ੍ਹਾ ਬਹੁਤ ਵੱਡਾ, ਉਹ ਤੋਂ ਪਤਾ ਲੱਗ ਜੂਗਾ। ਬਹੁਤ ਹੀ ਪਿਆਰੀ ਚੀਜ਼ ਹੈ। ਸੋ ਵੀਡੀਓ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਹੋਰ ਵੀਡੀਓ ਲਈ। ਧੰਨਵਾਦ ਜੀ।